ਬੱਚੇ ਆਏ ਆ ਅੱਜ ਘਰ, ਇਹਨਾਂ ਦਾ welcome ਹੋ ਰਿਹਾ ਹੈ। ਸਾਡੀ ਬੇਟੀ ਔਰ ਸਾਡਾ ਪੁੱਤਰ।
Thank you.
ਕੱਟੋ ਪੁੱਤਰ ਕੇਕ।
Do you wanna do it with me?
ਚੱਲ ਦੋਨੋਂ welcome.
Thank you.
ਹਾਂਜੀ ਦੋਸਤੋ, ਬਹੁਤ ਹੀ ਪਿਆਰੀ ਕਵਿਤਾ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦਾ ਤੁਹਾਨੂੰ ਚੰਗੀ ਲੱਗੂਗੀ। ਪਿਓ ਤੇ ਧੀ ਦਾ ਹੁੰਦਾ ਬੜਾ ਰਿਸ਼ਤਾ ਪਿਆਰਾ ਜੀ, ਬੁੱਢੀ ਉਮਰੇ ਧੀਆਂ ਬਣਦੀਆਂ ਬਾਬਲ ਦਾ ਸਹਾਰਾ ਜੀ, ਪੁੱਤਾਂ ਨਾਲੋਂ ਵੱਧ ਧੀਆਂ ਲਾਉਂਦੀਆਂ ਸਹਾਰਾ ਜੀ। ਹੁਣ ਹੋ ਗਈ ਧੀ ਮੇਰੀ ਵੱਡੀ, ਲੋਕੋ ਇਲਜ਼ਾਮ ਲਗਾਉਣਾ ਆ ਗਿਆ। ਕੇਕ ਕੱਟਦੀ ਦੀ ਫੋਟੋ ਤੇਰੀ ਵੇਖ ਕੇ ਨੀ ਧੀਏ ਮੈਨੂੰ ਰੋਣਾ ਆ ਗਿਆ। ਕੇਕ ਕੱਟਦੀ ਦੀ ਫੋਟੋ ਤੇਰੀ ਦੇਖ ਕੇ ਨੀ ਧੀਏ ਮੈਨੂੰ ਰੋਣਾ ਆ ਗਿਆ, ਨੀ ਸੱਚੀ ਮੈਨੂੰ ਰੋਣਾ ਆ ਗਿਆ। ਹੁਣ ਦੁਨੀਆ ਨੂੰ ਦੱਸਦੀ ਸ਼ਰਾਬੀ ਮੇਰਾ ਪਿਓ ਏ, ਗੁੜ ਵਿੱਚ ਰੋਟੀ ਕੁੱਟ ਖਵਾਉਂਦਾ ਰਿਹਾ ਘਿਓ ਏ। ਹੁਣ ਦੁਨੀਆ ਨੂੰ ਦੱਸਦੀ ਸ਼ਰਾਬੀ ਮੇਰਾ ਪਿਓ ਏ, ਗੁੜ ਵਿੱਚ ਰੋਟੀ ਕੁੱਟ ਖਵਾਉਂਦਾ ਰਿਹਾ ਘਿਓ ਏ। ਬਾਤਾਂ ਸੁਣਦੀ ਸੀ ਨਿੱਕੀ ਹੁੰਦੀ ਮੇਰੇ ਤੋਂ, ਤੇ ਯਾਦ ਨਾਲ ਸੌਣਾ ਆ ਗਿਆ। ਕੇਕ ਕੱਟਦੀ ਦੀ ਫੋਟੋ ਤੇਰੀ ਵੇਖ ਕੇ ਨੀ ਸੱਚੀ ਮੈਨੂੰ ਰੋਣਾ ਆ ਗਿਆ। ਕੇਕ ਕੱਟਦੀ ਦੀ ਫੋਟੋ ਤੇਰੀ ਵੇਖ ਕੇ ਨੀ ਧੀਏ ਮੈਨੂੰ ਰੋਣਾ ਆ ਗਿਆ। ਕਦੇ ਸਾਈਕਲ ਤੇ ਕਦੇ ਮੋਢਿਆਂ ਤੇ ਬਹਿੰਦੀ ਸੀ, ਤੋਤਲੀ ਆਵਾਜ਼ ਨਾਲ ਪਾਪਾ ਪਾਪਾ ਕਹਿੰਦੀ ਸੀ। ਤੁਹਾਨੂੰ ਪਾਲਣ ਦੇ ਲਈ ਕਲਾਕਾਰ ਬਣਿਆ ਤੇ ਥੋੜ੍ਹਾ ਬਹੁਤਾ ਗਾਉਣਾ ਆ ਗਿਆ। ਕੇਕ ਕੱਟਦੀ ਦੀ ਫੋਟੋ ਤੇਰੀ ਵੇਖ ਕੇ ਨੀ ਧੀਏ ਮੈਨੂੰ ਰੋਣਾ ਆ ਗਿਆ। ਕੇਕ ਕੱਟਦੀ ਦੀ ਫੋਟੋ ਤੇਰੀ ਵੇਖ ਕੇ ਨੀ ਸੱਚੀ ਮੈਨੂੰ ਰੋਣਾ ਆ ਗਿਆ। ਸਟੈਪ ਬਾਏ ਸਟੈਪ ਤੈਨੂੰ ਪੌੜੀਆਂ ਚੜ੍ਹਾਇਆ ਸੀ, ਚੰਗੇ ਸਕੂਲੇ ਕਾਲਜਾਂ 'ਚ ਪੜ੍ਹਨ ਮੈਂ ਲਾਇਆ ਸੀ। ਊੜਾ ਆੜਾ ਏ ਬੀ ਸੀ ਵੀ ਲਿਖਣਾ ਸਿਖਾਇਆ ਸੀ, ਧੀ ਰੋਸ਼ਨ ਕਰੂਗੀ ਨਾਮ ਰੱਬ ਕੋਲੋਂ ਚਾਹਿਆ ਸੀ। ਦੋ ਜੀਆਂ ਵਿੱਚ ਕਾਹਦੀ ਗੱਲ ਵਿਗੜੀ, ਮੂੰਹ ਤੈਨੂੰ ਵੀ ਬਣਾਉਣਾ ਆ ਗਿਆ। ਕੇਕ ਕੱਟਦੀ ਦੀ ਫੋਟੋ ਤੇਰੀ ਵੇਖ ਕੇ ਨੀ ਧੀਏ ਮੈਨੂੰ ਰੋਣਾ ਆ ਗਿਆ। ਕੇਕ ਕੱਟਦੀ ਦੀ ਫੋਟੋ ਤੇਰੀ ਦੇਖ ਕੇ ਨੀ ਸੱਚੀ ਮੈਨੂੰ ਰੋਣਾ ਆ ਗਿਆ। ਸਤੌਜ ਪਿੰਡ ਆ ਜਾ ਧੀਏ, ਕੇਕ ਤੇਰਾ ਕੱਟਾਂਗੇ, ਖੁਸ਼ੀ ਵਿੱਚ ਧਰਤੀ ਨੱਚ ਨੱਚ ਪੱਟਾਂਗੇ। ਪਲ ਮੇਰੀਆਂ ਅੱਖਾਂ ਤੋਂ ਓਹਲੇ ਹੁੰਦੀ ਨਹੀਂ ਸੀ, ਹੁਣ ਕਿਵੇਂ ਜਿਉਣਾ ਆ ਗਿਆ। ਕੇਕ ਕੱਟਦੀ ਦੀ ਫੋਟੋ ਤੇਰੀ ਵੇਖ ਕੇ ਨੀ ਧੀਏ ਮੈਨੂੰ ਰੋਣਾ ਆ ਗਿਆ। ਕੇਕ ਕੱਟਦੀ ਦੀ ਫੋਟੋ ਤੇਰੀ ਵੇਖ ਕੇ ਸੱਚੀ ਮੈਨੂੰ ਰੋਣਾ ਆ ਗਿਆ। ਮੇਰੇ ਵਿੱਚ ਖੋਟ ਨਾ ਕੋਈ ਧੀਏ ਨੀ ਮੇਰੀਏ, ਸੱਪ ਵਾਂਗ ਲੜੀ ਵੀਡੀਓ ਪਾਈ ਜੋ ਤੇਰੀ ਏ। ਸੱਪ ਡੰਗੇ ਤੋਂ ਬਲੇਡ ਨਾਲ ਚੀਰਾ ਪਾ ਕੇ ਮਣਕਾ ਟਿਕਾਉਣਾ ਆ ਗਿਆ। ਕੇਕ ਕੱਟਦੀ ਦੀ ਫੋਟੋ ਤੇਰੀ ਵੇਖ ਕੇ ਨੀ ਧੀਏ ਮੈਨੂੰ ਰੋਣਾ ਆ ਗਿਆ। ਇਸ ਹੱਸਦੇ ਹੋਏ ਚਿਹਰੇ ਪਿੱਛੇ ਮਾਂ ਨੂੰ ਦਰਦ ਛੁਪਾਉਣਾ ਆ ਗਿਆ। ਕੇਕ ਕੱਟਦੀ ਦੀ ਫੋਟੋ ਤੇਰੀ ਵੇਖ ਕੇ ਨੀ ਧੀਏ ਮੈਨੂੰ ਰੋਣਾ ਆ ਗਿਆ, ਨੀ ਸੱਚੀ ਮੈਨੂੰ ਰੋਣਾ ਆ ਗਿਆ। ਹਾਂਜੀ ਦੋਸਤੋ, ਸਾਡੇ ਇਸ ਚੈਨਲ ਦੀਆਂ ਕਵਿਤਾਵਾਂ ਤੁਹਾਨੂੰ ਅਗਰ ਚੰਗੀਆਂ ਲੱਗਦੀਆਂ ਨੇ ਤਾਂ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਹਾਂਜੀ ਦੋਸਤੋ, ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਇੱਕ ਵਾਰੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਫੋਨ ਤੇ ਜਲਦੀ ਤੋਂ ਜਲਦੀ ਪਹੁੰਚ ਸਕੇ। ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਕਵਿਤਾ ਦੇ ਨਾਲ।
ਹੋਰ ਵੱਡੀ ਖਬਰ ਦੇ ਨਾਲ, ਰੱਬ ਰਾਖਾ।
ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। Get ex love back in your life. ਮੋਹਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਪਾਓ। ਪਰੇਸ਼ਾਨੀ ਜਿਵੇਂ ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਤੀ ਪਤਨੀ ਚ ਅਣਬਣ, ਔਲਾਦ ਸੁੱਖ।
ਮੇਰਾ ਨਾ ਲਵ ਮੈਰਿਜ ਨੂੰ ਲੈ ਕੇ ਇੱਕ ਸਮੱਸਿਆ ਦਾ ਸਮਾਧਾਨ ਨਹੀਂ ਸੀ ਨਿਕਲ ਰਿਹਾ। ਮੈਂ ਬਹੁਤ ਜ਼ਿਆਦਾ ਧੱਕੇ ਵੀ ਖਾਦੇ ਤੇ ਬਹੁਤ ਬਾਬਿਆਂ ਦੇ ਕੋਲ ਵੀ ਗਈ। ਮੇਰੀ ਸਮੱਸਿਆ ਦਾ ਸਮਾਧਾਨ ਝਟਪਟ ਨਿਕਲ ਆਇਆ। ਤੇ ਜੇਕਰ ਤੁਸੀਂ ਵੀ ਆਪਣੀ ਸਮੱਸਿਆ ਦਾ ਸਮਾਧਾਨ ਚਾਹੁੰਦੇ ਹੋ।
ਬਾਬਾ ਅਫਜ਼ਲ ਖਾਨ, ਨੜਿਨਵੇਂ ਅੱਠ ਸੌ ਉਨਾਨਵੇਂ ਚੁਰਾਸੀ ਪੰਜ ਸੌ ਅੱਸੀ।